ਤੁਸੀਂ ਦੇਖਿਆ ਹੋਏਗਾ ਕਿ ਵੀ ਤੁਸੀਂ ਜੇ ਬਾਜ਼ਾਰ ਵਿੱਚ ਜਾ ਰਹੇ ਹੋ, ਕਿਤੇ ਟ੍ਰੈਫਿਕ ਵਿੱਚ ਜਾ ਰਹੇ ਹੋ, ਤਾਂ ਤੁਸੀਂ ਦੇਖਿਆ ਹੋਵੇਗਾ ਕਿ ਲੋਕਾਂ ਨੇ ਹੈਲਮੇਟ ਜਿਹੜਾ ਵੈ, ਸਕੂਟਰ ਚਲਾਉਂਦਿਆਂ ਹੋਇਆਂ ਸਿਰ ਤੇ ਲਗਾਉਣ ਦੀ ਬਜਾਏ ਉਹਨਾਂ ਨੇ ਬਾਂਹ ਤੇ ਲਮਕਾਇਆ ਹੁੰਦਾ ਹੈ। ਔਰ ਜਦੋਂ ਕੋਈ ਚੌਂਕ ਆਂਦਾ ਵੈ ਜਾਂ ਜਿੱਥੇ ਕਿਤੇ ਕੋਈ ਪੁਲਿਸ ਦਾ ਨਾਕਾ ਆਂਦਾ ਵੈ, ਤੇ ਤਾਂ ਉਹ ਹੈਲਮੇਟ ਪਾ ਲੈਂਦੇ ਨੇ। ਉਹਨਾਂ ਦਾ ਮੇਨ ਮਕਸਦ ਹੁੰਦਾ ਹੈ ਕਿ ਬਈ ਚਲਾਨ ਤੋਂ ਬਚਣਾ, ਨਾ ਕਿ ਆਪਣੀ ਜ਼ਿੰਦਗੀ ਬਚਾਣੀ। ਹੈਲਮੇਟ ਜਿਹੜੀ ਹੈ, ਜ਼ਿੰਦਗੀ ਬਚਾਉਂਦਾ ਹੈ। ਐਸੇ ਤਰ੍ਹਾਂ ਬਹੁਤ ਵਾਰੀ ਸ਼ੂਗਰ ਦੇ ਮਰੀਜ਼ ਮੇਰੇ ਕੋਲ ਆਉਂਦੇ ਨੇ ਔਰ ਕਹਿੰਦੇ ਨੇ ਕਿ ਸਾਡਾ ਆਪਰੇਸ਼ਨ ਹੋਣ ਵਾਲਾ ਹੈ ਤੇ ਆਪਰੇਸ਼ਨ ਵਾਸਤੇ ਸਾਡੀ ਸ਼ੂਗਰ ਕੰਟਰੋਲ ਕਰ ਦਿਓ। ਔਰ ਬਹੁਤ ਵਾਰੀ ਉਹ ਆਪਰੇਸ਼ਨ ਹੋਣ ਤੋਂ ਬਾਅਦ ਫਿਰ ਤੋਂ ਬਦ ਪਰਹੇਜ਼ੀ ਔਰ ਦਵਾਈ ਨਾ ਖਾਣਾ ਸ਼ੁਰੂ ਕਰ ਦਿੰਦੇ ਨੇ। ਤਾਂ ਉਹਨਾਂ ਨੂੰ ਇਹ ਸਮਝਣਾ ਚਾਹੀਦਾ ਵੈ ਕਿ ਮਕਸਦ ਸਿਰਫ ਆਪਰੇਸ਼ਨ ਕਰਾਉਣਾ ਨਹੀਂ ਹੈ, ਮਕਸਦ ਸੀ ਤੁਹਾਡੀ ਉਮਰ ਲੰਬੀ ਹੋਵੇ, ਉਮਰ ਚੰਗੀ ਹੋਵੇ। ਔਰ ਜੇ ਤੁਸੀਂ ਸ਼ੂਗਰ ਕੰਟਰੋਲ ਨਹੀਂ ਰੱਖਦੇ ਹੋ, ਸ਼ੂਗਰ ਵਧੀ ਰਹਿਣ ਦਿਓ, ਤਾਂ ਤੁਹਾਨੂੰ ਖਤਰਾ ਵੱਧ ਜਾਂਦਾ ਹੈ।